ਇੱਟ ਤੇ ਖੜਾ ਦੀ। ਚੱਲ ਹਜੇ ਹੋਇਆ ਨਹੀਂ, ਗਾਂਹ ਕਰੀ, ਗਾਂਹ ਕਰੀ, ਖੜਾ ਦੇ। ਮਾੜੇ ਗਾਂਹ ਕਰ, ਮਾੜੇ ਗਾਂਹ। ਇੱਥੇ ਖੜਾ ਦੇ, ਇੱਥੇ ਖੜਾ ਦੇ, ਇੱਥੇ। ਚੱਲ ਚੱਲ, ਸਟਾਰਟ ਕਰ ਦੇ, ਪਿੱਛੇ ਕਰੀ, ਪਿੱਛੇ ਕਰੀ।
ਹੈਲੋ, ਕਿਵੇਂ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਜਿਹੜੇ ਭਰਾਵਾਂ ਨੇ ਨਵਾਂ ਘਰ ਪਾਉਣਾ, ਉਹਨਾਂ ਵਾਸਤੇ ਆਹ ਜੰਤਰ ਯਾਰ ਮੇਰੇ ਤਾਂ ਫਿੱਟ ਆ ਬਾਈ। ਆਹ ਦੇਖੀ, ਆਹ ਵਿਹੜਾ ਦਿਖਾ ਪਹਿਲਾਂ ਤਾਂ, ਕਿੰਨਾ ਵਿਹੜਾ ਯਾਰ ਆਹ ਮੰਨ ਕੇ ਚੱਲ, ਕਿੰਨਾ ਵਿਹੜਾ ਹਨਾ ਵੀ ਤਿਆਰ ਕਰਤਾ ਨਾ ਦੋ ਦਿਨਾਂ ਦੇ ਵਿੱਚ, ਡੇਢ ਦਿਨ ਹੀ ਲਾ ਲਓ ਯਾਰ, ਅਸੀਂ ਖੜੇ ਵੀ ਰਹਾਂਗੇ। ਤੇ ਮੇਰੇ ਖਿਆਲ ਦੇ ਵਿੱਚ ਇੰਨਾ ਕੰਮ ਦਸ ਦਿਹਾੜੀ ਨਹੀਂ ਕਰ ਸਕਦੇ। ਜੇ ਚਾਰ ਸੌ ਦਿਹਾੜੀ ਹੈ ਤਾਂ ਚਾਰ ਹਜ਼ਾਰ ਦਾ ਕੰਮ ਮੰਨ ਕੇ ਚੱਲ ਅੱਠ ਸੌ ਦੇ ਵਿੱਚ ਹੋ ਗਿਆ ਯਾਰ। ਤੇ ਮੀਟਰ ਦਾ ਖਰਚਾ ਲਾ ਲਓ ਵੀ ਮੰਨ ਕੇ ਪੰਜਾਹ ਸੱਠ ਰੁਪਈਆਂ ਦੀ ਬਿਜਲੀ ਖਾਧੀ ਉਹ ਦੋ ਦਿਨਾਂ 'ਚ, ਸੌ ਰੁਪਏ ਦੀ ਲਾ ਲਓ, ਸੌ ਰੁਪਏ ਦੀ ਬਿਜਲੀ ਖਾਧੀ ਹੋਊ। ਕੰਮ ਆ ਦੇਖੋ ਵੀ ਜਮਾ ਓਕੇ ਕਰਤਾ ਬਾਈ। ਤੇ ਉਹ ਉੱਥੇ ਮਿੱਟੀ ਦੇਖ, ਆਹ ਮਿੱਟੀ ਦਿਖਾਈ, ਇੰਨਾ ਇੰਨਾ ਵਿਹੜਾ ਤਿਆਰ ਕੀਤਾ ਯਾਰ, ਇੰਨੀ ਇੰਨੀ ਮਿੱਟੀ ਪਾਈ ਆ ਉਰੇ। ਲਾ ਲਾ ਸਾਹਿਬ, ਥੋੜੀ ਥੋੜੀ ਮਿੱਟੀ ਪਾ ਕੇ ਚਾਰ ਟਰਾਲੀਆਂ ਪੈ ਗਈਆਂ, ਟਰਾਲੀ ਪੈ ਗਈ ਤੇ ਕੁੱਟ ਲਈ, ਟਰਾਲੀ ਪੈ ਗਈ, ਕੁੱਟ ਲਈ। ਦੋ ਦਿਨਾਂ 'ਚ ਮਿੱਟੀ ਪਾਤੀ, ਨਾਲੇ ਕੁੱਟੀ ਗਈ। ਇੰਨਾ ਵਧੀਆ ਘੈਂਟ ਕੰਮ ਮੰਨ ਕੇ ਚੱਲਦਾ ਵੀ ਦਿਹਾੜੀ ਹੀ ਨਹੀਂ ਕਰ ਸਕਦੇ ਯਾਰ। ਇੱਕ ਗੱਲ ਹੋਰ ਆ, ਜਿਨ੍ਹਾਂ ਨੇ ਭਰਾਵਾਂ ਨੇ ਨਿਉਆਂ ਕੁੱਟਣੀਆਂ, ਘਰ ਪਾਉਣਾਗਾ, ਨਿਉਆਂ ਕੁੱਟਣੀਆਂ, ਨਿਉਆਂ ਵਾਸਤੇ ਸਭ ਤੋਂ ਬੈਸਟ ਆ ਯਾਰ। ਵੀ ਠੀਕ ਆ ਵੀ ਦਿਹਾੜੀ ਇਹ ਉਹਨਾਂ ਦਾ ਵੀ ਰੁਜ਼ਗਾਰ ਆ ਹਨਾ, ਕੰਮ ਚੱਲਣਾ ਚਾਹੀਦਾ, ਪਰ ਬੈਸਟ ਕੰਮ ਯਾਰ ਮੈਂ ਕਹਿੰਦਾ ਵੀ ਆਹ ਸੱਠ ਕਿਲੋ ਦਾ, ਇਹਦੂ ਬੈਸਟ ਕੰਮ ਨਹੀਂ ਹੋ ਸਕਦਾ ਮੇਰੇ ਖਿਆਲ 'ਚ। ਸੱਠ ਕਿਲੋ ਅਸੀਂ ਕੰਡਾ ਆਪਣੇ ਲਵੇ ਡੇਅਰੀ ਵਾਲਾ ਕੰਡਾ ਹੈਗਾ, ਤੋਲਿਆ ਜਦੋਂ ਇਹ ਧਰ ਕੇ ਤੇ ਵਜਨ ਸੱਠ ਕਿਲੋ ਹੋਇਆ ਇਹਦਾ। ਵੀ ਜਿਹੜਾ ਆਪਾਂ ਨੂੰ Durmat ਹੁੰਦਾ, Durmat ਹੁੰਦਾ ਪੰਜ ਕਿਲੋ ਦਾ, ਪੰਜ ਕਿਲੋ ਤੇ ਸੱਠ ਕਿਲੋ ਦਾ ਕੰਪੈਰੀਜ਼ਨ ਕਰਕੇ ਦੇਖ ਲਓ ਕਿੰਨੀ ਘੈਂਟ ਚੀਜ਼ ਹੈ ਯਾਰ, ਕਿੰਨੀ Durmat, ਮਤਲਬ ਕਿੱਡਾ ਵੱਡਾ Durmat ਲੱਗਦਾ ਹਨਾ। ਤੇ ਮੇਰੇ ਤਾਂ ਹੈਗਾ ਫਿੱਟ ਮਿੱਤਰੋ ਇਹ ਕੰਮ ਯਾਰ। ਤੇ ਇੱਕ ਗੱਲ ਹੋਰ ਵੀ ਹੈ ਵੀ ਆਪ ਭਾਵੇਂ ਹੋਰ ਕੰਮ ਕਰੀ ਜਾਵੇ, ਸਾਡੇ ਜਵਾਕਾਂ ਨੂੰ ਹੋਰੀਆਂ ਦੀ ਛੁੱਟੀਆਂ ਦੋਨੇ ਤਿੰਨੇ ਫੜਾ ਤੇ ਇੱਕ ਇਹਦੇ ਉੱਤੇ ਐਂ ਬਹਿ ਜਾ ਕਰੇ ਟੌਰ ਨਾਲ ਐਂ ਬਹਿ ਜਾਂਦੇ ਸੀਗੇ, ਇੱਕ ਇਹਨਾਂ ਤੋਰੀ ਜਾਂਦਾ ਬਾਈ, ਨਾਲੇ ਇਹਨਾਂ ਦੇ ਦੋ ਦਿਨਾਂ 'ਚ ਮੌਜ ਮਸਤੀ ਹੋ ਗਈ, ਨਾਲੇ ਮੇਰਾ ਕੰਮ ਬਣ ਗਿਆ। ਠੀਕ ਹੈ, ਤੇ ਬੈਸਟ ਆਫ ਲੱਕ। ਇਹੋ ਜਿਹੀ ਚੀਜ਼ ਜੇ ਤੁਸੀਂ ਘਰ ਪਾਉਣਾ ਤਾਂ ਲੈ ਕੇ ਆਇਓ ਯਾਰ ਕੁੱਟਣ ਵਾਸਤੇ, ਬਾਹਲੀ ਵੱਡੀ ਪੰਜ ਚਾਰ ਸੌ ਦੀ ਦਿਹਾੜੀ ਪੈਂਦੀ ਹੁੰਦੀ ਆ। ਕਮੀ ਦੀ ਗੱਲ ਕਰਾਂਗੇ, ਇਹ ਕੱਲਾ ਜਾਣੀ ਬੰਦਾ ਐ ਘੁਮਾ ਸਕਦਾ, ਦੇਖ ਜਿਹੜੇ ਮਰਜ਼ੀ ਕੱਲਾ ਮੂਹਰੋਂ ਮੂਹਰੋਂ ਇੱਕ ਐਚ ਪੀ ਦੀ ਮੋਟਰ ਆ, ਕੱਲਾ ਮੂਹਰੋਂ ਮੂਹਰੋਂ ਵਜਨ ਹੈ ਇਹ ਚ, ਤੇ ਕੱਲਾ ਬੰਦਾ ਲਈ ਫਿਰਦਾ। ਇੱਧਰ ਮਾੜਾ ਦਿਖਾਈ ਯਾਰ ਉਰੇ ਲਈ, ਆਹ ਦੇਖ ਬੈਕ ਗੇਅਰ ਆ, ਜੇ ਹੁਣ ਮੰਨ ਕੇ ਚੱਲਾ ਰੋਕਣੀ ਆ, ਆਹ ਰੁਕ ਗਈ ਉਰੇ। ਰੋਕਣ ਦਾ ਵੀ ਬੜਾ ਵਧੀਆ, ਮਤਲਬ ਉਰੀ ਸੁੱਚ ਲੱਗੀ ਹੋਈ ਆ ਮੇਨ, ਜਦੋਂ ਆਪਾਂ ਕੋਈ ਕੰਮ ਧੰਦਾ ਕਰਨਾ ਜਾਂ ਉਧਰੋਂ ਕੋਈ ਤਾਰ ਤੂਰ ਛੋਟੀ ਵੱਡੀ ਰਹਿ ਗਈ ਉਦੋਂ ਬਦਲਣੀ ਹੈਗੀ, ਉਹ ਵੀ ਠੀਕ ਆ। ਆਹ ਬੈਕ ਵਾਲਾ ਅੱਗੇ ਵਾਲਾ ਦੋ ਗੇਅਰ ਨੇ ਹਨਾ, ਤੇ ਇੱਕ ਨਿਊਟਰਲ ਹੋਏ ਦਾ ਵੀ ਉਰੇ ਜੇ ਮੰਨ ਕੇ ਚੱਲਾ ਇਹ ਆਹ ਚੱਲ ਪਿਆ, ਉਰੇ ਤੁਸੀਂ ਪੂਰਾ ਕੁੱਟਣਾ, ਉਰੇ ਖੜਾ ਰਹੂ ਇਹ। ਦਿਖਾ ਦੀ ਮਾੜਾ ਜਿਹਾ, ਦੇਖੀ ਕਿੰਨਾ ਬਹਿ ਜੂ। ਸੱਠ ਕਿਲੋ ਦਾ ਜਦੋਂ ਐ ਵੱਜਦਾ ਬਾਈ ਬਹੁਤ ਫਰਕ ਪੈ ਜਾਂਦਾ। ਆਹ ਅੱਗੇ ਵਾਲਾ ਗੇਅਰ ਪੈ ਗਿਆ ਹੌਲੀ ਹੌਲੀ ਦੋ ਦੋ ਇੰਚ। ਆਹ ਜਿਹੜੀ ਚੀਜ਼ ਆ ਇਹ ਪੰਜ ਇੰਚ ਦੀ ਆ, ਇਹ ਪੰਜ ਇੰਚ ਢਾਈ ਇੰਚ ਅੱਗੇ ਹੁੰਦਾ, ਇਹ ਢਾਈ ਢਾਈ ਇੰਚ ਦੇ ਹਿਸਾਬ ਨਾਲ ਕੁੱਟਿਆ ਜਾਂਦਾ ਯਾਰ। ਇੱਥੇ ਦੇਖੋ ਐਂ ਵਧੀਆ ਪੂਰਾ, ਐ ਨਹੀਂ ਆਉਂਦਾ ਵੀ ਹੰਪ ਆ ਜਾਊਗਾ, ਪੂਰੀ ਘੈਂਟ ਚੀਜ਼ ਆ ਯਾਰ। ਇੱਕ ਹੋਰ ਵੀ ਆ, ਇਹਨੇ ਜੇ ਮੰਨ ਕੇ ਨਵੀਂ ਭਰਤ ਪਾਈ ਹੋਈ ਆ, ਚਾਰੇ ਟਾਇਰ ਕੰਮ ਕਰਦੇ ਨੇਗੇ, ਉੱਤੇ ਬਹਿ ਜਾ ਜਦੋਂ ਹਾਂ ਪਿਛਲੇ ਮੰਨ ਕੇ ਚੱਲ ਵੀ ਸਲਿੱਪ ਜੇ ਕੱਢਣ ਲੱਗ ਜਾਂਦੇ ਨੇਗੇ, ਉੱਤੇ ਬਹਿ ਜਾ ਤਾਂ ਚਾਰੇ ਟਾਇਰ ਹੀ ਕੰਮ ਕਰਦੇ ਨੇ ਵੈਸੇ ਤਾਂ। ਤੇ ਮੂਹਰਲੇ ਜ਼ਿਆਦਾ ਵਜਨ ਉਧਰ ਕਰਕੇ ਮੂਹਰਲੇ ਜ਼ਿਆਦਾ ਕੰਮ ਕਰਦੇ ਨੇਗੇ, ਉਧਰ ਵਜਨ ਆ ਗਿਆ, ਇੱਧਰ ਵਜਨ ਘੱਟ ਰਹਿ ਜਾਂਦਾ ਦੇਖੋ ਨਾ। ਤੇ ਇੱਧਰ ਜੇ ਵਜਨ ਬੰਦਾ ਮੁੰਦਾ ਬਹਿ ਜੇ ਤਾਂ ਮਤਲਬ ਨਵੀਂ ਪਾਈ ਭਰਤ ਦੇ ਵਿੱਚ ਵੀ ਫੁੱਲ ਕੰਮ ਦੇਣ ਵਾਲੀ ਚੀਜ਼ ਹੈ ਯਾਰ, ਘੈਂਟ ਚੀਜ਼ ਹੈਗੀ। ਹੋਰ ਆ ਤੇ ਮੰਨ ਕੇ ਚੱਲ ਆਪਾਂ ਗਾਹਾਂ ਲੈ ਜਾਣੀ ਆ ਹਨਾ, ਚੱਲਦੀ ਚੱਲਦੀ ਮਸ਼ੀਨ ਬੰਦ ਕਰਨ ਦੀ ਲੋੜ ਨਹੀਂ। ਆ ਵੀ ਲਿਆ ਦੇ ਵਾਲੀ ਆ ਉਰੇ ਹੈ, ਤੇ ਇਹ ਚ ਆਹ ਚੀਜ਼ ਦਿੱਤੀ ਹੋਈ ਹੈ ਯਾਰ, ਮੋਟਰ ਚੱਲੀ ਜਾਂਦੀ ਆ ਭਾਵੇਂ। ਆ ਦੇਖੋ ਖੜ ਜਾ ਇੱਧਰ ਮੈਂ ਮੋਟਰ ਚਲਾ ਦਾਂ, ਆ ਨਿਊਟਰਲ ਕਰ ਲਈ ਪਹਿਲਾਂ, ਮੋਟਰ ਵਿੱਚ ਮੋਟਰ ਚੱਲ ਪਈ ਇਹਦੀ, ਤੇ ਆਹ ਕੰਮ ਹੋ ਗਿਆ, ਆਹ ਰੁਕ ਗਿਆ ਇੱਧਰੋਂ। ਹੁਣ ਜੇ ਮੰਨ ਕੇ ਚੱਲ ਆਪਾਂ ਪਿੱਛੇ ਲੈ ਜਾਣਾ, ਦੇਖ ਆਪਦੇ ਆਪ ਪਿੱਛੇ ਕਰ ਦੂ ਇਹ, ਉਧਰ ਵਜਨ ਜ਼ਿਆਦੇ ਕਰਕੇ ਖਿੱਚ ਕੇ ਲੈ ਕੇ ਜਾਂਦੀ ਹੈ ਇੱਕ ਪਾਸੇ, ਮੰਨ ਕੇ ਚੱਲ ਵੀ ਜਾਂ ਇੱਧਰ ਜਾਓ ਉੱਧਰੋਂ ਡੋਲਾ ਜਿਹਾ ਲੈ ਜਾਂਦਾ ਖਿੱਚ ਕੇ। ਤੇ ਜੇ ਆਪਾਂ ਦੇਖ ਅੱਗੇ ਲੈ ਕੇ ਜਾਣਾ ਅੱਗੇ ਲੈ ਜਾ, ਜੇ ਹੁਣ ਮੰਨ ਕੇ ਚੱਲਾ ਨਿਊਟਰਲ ਕਰਕੇ ਮੋਟਰ ਚੱਲੀ ਜਾਂਦੀ ਆ, ਨਿਊਟਰਲ ਕਰਕੇ ਦੁਬਾਰੇ ਆਪਾਂ Durmat ਚਲਾਉਣਾ ਇਹਦਾ। ਤੇ ਅਸੀਂ ਇਸ ਤਰ੍ਹਾਂ ਕਰਿਆ ਸੀ, ਜਿਵੇਂ ਇਸ ਤਰ੍ਹਾਂ ਹੋਰ ਰੜਾ ਚੜ੍ਹਾਈ ਹੈਗੀ ਹਨਾ, ਰੈਂਪ ਬਣਿਆ ਹੋਇਆ, ਉਧਰੋਂ ਜੇ ਲਾਉਣਾਗਾ ਤਾਂ ਰੈਂਪ ਨਾਲ ਤਾਂ ਸਫਾਈ ਬਣਦੀ ਆਉਂਦੀ ਹੈ, Durmat ਕੱਟਦਾ ਪਿੱਛੇ ਨੂੰ ਤੁਰਿਆ ਆਉਂਦਾ ਹੁੰਦਾ ਹਨਾ। ਜੇ ਹੁਣ ਉਧਰ ਦੁਬਾਰੇ ਹੁਣ ਇਸ ਤਰ੍ਹਾਂ ਕਰਕੇ ਅਸੀਂ ਅੱਗੇ ਲੈ ਜਾਂਦੇ ਸੀਗੇ, ਆਹ ਦੇਖ ਐਂ ਵੀ ਚੱਲੀ ਜਾਂਦਾ, ਚੀਜ਼ ਘੈਂਟ ਆ ਯਾਰ।